Punjab Unique Media ਤੇ ਬਹੁਤ ਹੀ ਹੈਰਾਨ ਕਰ ਦੇਣ ਵਾਲੀ ਖਬਰ ਤਰਨਤਾਰਨ ਤੋਂ ਸਾਹਮਣੇ ਆਈ ਹੈ। ਉਸਮਾ ਕਾਲਜ ਚ ਪੜ੍ਹਦੀ ਲਾਅ ਦੀ ਵਿਦਿਆਰਥਣ ਨੂੰ ਮਾਰੀਆਂ ਗੋਲੀਆਂ। ਕਤਲ ਕਰਨ ਵਾਲੇ ਨੌਜਵਾਨ ਨੇ ਕਤਲ ਕਰਨ ਤੋਂ ਬਾਅਦ ਖੁਦ ਵੀ ਕੀਤੀ ਖੁਦਕੁਸ਼ੀ। ਦੇਖੋ ਪੂਰੀ ਖਬਰ।
ਸਰ, ਅਸੀਂ ਤੇ ਸਕੂਲ ਅ, ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮਤਲਬ ਬੱਚਿਆਂ ਦੀ ਕੋਈ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ। ਬਾਹਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਟਲ ਲੈ ਕੇ ਆ ਰਿਹਾ ਆਪਣੇ ਕੋਲ, ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਤੂੰ ਕਿੱਥੋਂ ਲੈ ਗਿਆ, ਕਿੱਦਾਂ? ਫਿਰ ਕੁੜੀ ਦੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ, ਛੋਟਾ ਜਿਹਾ ਲੜਾਈ ਹੋ ਗਈ, ਉਹਦਾ ਸਿਰ ਫਟ ਗਿਆ, ਬਸ ਇੰਨਾ ਦੱਸਿਆ ਜਾਂਦਾ। ਔਰ ਆ ਕੇ ਚੈੱਕ ਕੀਤਾ ਜਾਂਦਾ, ਜਦ ਪੰਚਾਇਤ ਮੋਹਤਬਾਰਾਂ ਵੱਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਆ। ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ।
ਕਿੰਨੀਆਂ ਗੋਲੀਆਂ ਵੱਜੀਆਂ ਕੁੜੀ ਦੇ?
ਸਰ, ਇਹਦੇ ਬਾਰੇ ਕੋਈ ਕਨਫਰਮ ਨਹੀਂ। ਪਿਸਟਲ ਬਿਲਕੁਲ ਰਿਵਾਲਵਰ ਉਹਦੇ ਲਾਗੇ ਪਿਆ ਹੋਇਆ, ਡੈੱਡ ਬੋਡੀ ਬਿਲਕੁਲ ਖੂਨੋ ਖੂਨ ਤੇ ਲੱਥਪੱਥ ਹੋਈ ਪਈ ਹੈ।
ਕਿੱਥੇ ਵੱਜੀ ਗੋਲੀ?
ਗੋਲੀ ਲੜਕੀ ਦੇ ਬ੍ਰੇਨ 'ਚ ਵੱਜੀ ਹੋਈ ਹੈ ਜੀ।
ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ?
ਕੋਈ ਪੁਲਿਸ ਨੇ ਜਾਣਕਾਰੀ ਨਹੀਂ। ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ, ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ, ਲੜਕੀ ਦੀ ਡੈੱਡ ਬੋਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਨੂੰ। ਹਾਂਜੀ।
ਕੀ ਕਾਰਨ ਕੀ ਲੱਗਦਾ ਵੀ?
ਕਾਰਨ ਸਰ ਕੋਈ ਇਹ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿੱਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ।
ਵੱਡਾ ਸਕੂਲ ਹੋਣ ਕਰਕੇ ਤੁਹਾਨੂੰ ਪੁਲਿਸ ਇਨਸਾਫ ਦੇ ਰਹੀ ਹੈ?
ਕੋਈ ਵੱਡਾ ਸਕੂਲ ਅ, ਬਿਲਕੁਲ ਜੀ, ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਬਿਠਾ ਲਿੱਤੇ ਆ। ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਕਿ ਮਤਲਬ ਅਸੀਂ ਉਹਨਾਂ ਨੂੰ ਪੁੱਛ ਸਕੀਏ ਕਿ ਤੁਸੀਂ ਇਹ- ਤੁਹਾਡੀ ਕੀ ਸਿਕਿਉਰਿਟੀ ਹੈ, ਤੁਹਾਡਾ ਕੀ ਬਣਦਾ।
ਬੇਟੀ ਦਾ ਨਾਂ ਕੀ ਤੇ ਉਮਰ ਕਿੰਨੀ ਹੈ?
ਬੇਟੀ ਸੰਦੀਪ ਕੌਰ ਆ ਜੀ ਇਹਨਾਂ ਦੀ, ਤੇ ਉਹਦੀ ਉਮਰ ਲਗਭਗ ਕਿੰਨੀ ਆ ਜੀ? ਅਠਾਰਾਂ ਉੱਨੀ ਸਾਲ ਦੇ ਕਰੀਬ, ਅ, ਉੱਨੀ ਦੇ ਸਾਲ ਦੇ ਕਰੀਬ ਉਹਦੀ ਉਮਰ ਆ ਜੀ। ਉਹ ਲਾਅ ਦਾ ਕਰਦੀ ਨੌਸ਼ਹਿਰਾ ਪੰਨੂਆਂ ਦੇ। ਇਹਨਾਂ ਦੇ ਹਸਬੈਂਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਆ। ਸੱਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਜੀ, ਬਿਲਕੁਲ ਛੋਟਾ।
ਕਾਲਜ ਕਿਹੜੇ ਪਿੰਡ 'ਚ ਆ?
ਹਾਂਜੀ, ਇਹ ਇਹ ਉਸਮਾ ਕਾਲਜ ਆ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ।
ਕੀ ਗੱਲਬਾਤ ਹੋਈ ਤੇ ਕਿੱਥੇ ਹੋਈ ਆ?
ਸਰ, ਮੈਨੂੰ ਗੱਲ ਕੋਈ ਪਤਾ ਨਹੀਂ ਆ। ਘਰੋਂ ਆਈ ਹੈ ਸਵੇਰੇ, ਬੜੀ ਸੋਹਣੀ ਤਿਆਰ ਹੋ ਕੇ ਆਈ ਹੈ ਨਾ। ਸਰ, ਉਹਨੇ ਬੇਟੀ ਨੇ ਹੀ ਦੱਸਿਆ ਕਿ ਆਹ ਗੱਲ ਆ।
ਕੀ ਨਾਮ ਬੇਟੀ ਦਾ?
ਸੰਦੀਪ ਕੌਰ।
ਕਿੱਥੇ ਆਈ ਸੀ?
ਇੱਥੇ ਕਾਲਜ ਆਈ ਸਰ, ਕਾਲਜ ਮਾਈ ਭਗਤ।
ਕੀ ਇਨਫੋਰਮੇਸ਼ਨ ਦਿੱਤੀ ਤਾਂ ਕੀ ਹੋਇਆ ਵਾ?
ਹਾਂਜੀ। ਸਰ, ਮੈਨੂੰ ਮੈਡਮਾਂ ਨੇ, ਮੈਂ ਕੰਮ ਤੇ ਗਈ ਆ, ਮੇਰੀਆਂ ਸੱਤ ਬੇਟੀਆਂ, ਆਦਮੀ ਮੇਰਾ ਹੈ ਨਹੀਂ ਸਿਰ ਤੇ। ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਡਈ ਆ। ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗ ਗਈ, ਛੇਤੀ ਆਓ। ਸਰ, ਮੈਂ ਉੱਥੇ ਕੰਮ ਛੱਡ ਕੇ ਆ ਗਈ ਆ। ਮੈਨੂੰ ਇਹ ਨਹੀਂ ਇਹਨਾਂ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਸ ਤਰ੍ਹਾਂ। ਇਹਨਾਂ ਮੈਨੂੰ ਝੂਠ ਮਾਰਿਆ ਕਿ ਛੇਤੀ ਆ ਜਾਓ, ਉਹਦੇ ਸੱਟ ਬਹੁਤ ਲੱਗੀ ਆ। ਤੇ ਸਰ, ਮੈਂ ਉੱਥੇ ਆ ਗਈ ਆ। ਇੱਥੇ ਆਣ ਕੇ ਵੇਖਿਆ ਮੇਰੀ ਧੀ ਮੁੱਕੀ ਪਈ ਆ।
ਗੋਲੀ
ਕਲਾਸ ਪੜ੍ਹਦੀ?
ਕਿੰਨੀ ਪੜ੍ਹਦੀ?
ਲਾਅ ਦਾ ਕਰਨ ਦੀ ਸਰ ਉਹ।
ਲਾਅ ਦਾ ਕਰਦੀ ਪਈ।
ਹਾਂਜੀ ਹਾਂਜੀ ਸਰ, ਪਤਾ ਨਹੀਂ ਸਰ, ਮੈਨੂੰ ਤੇ ਕੋਈ ਪਤਾ ਨਹੀਂ।
ਕੀ ਗੋਲੀ ਵੱਜੀ? ਕਿੰਨੇ ਮਾਰੀ ਆ?
ਆਂਦੇ ਤਰਨ ਤਾਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈਗੀ ਆ ਇੱਥੇ। ਵੇਖੋ ਸਰ, ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ ਜਦੋਂ ਅੰਦਰ ਕੋਈ ਆਇਆ, ਇਹ ਇੱਥੇ ਇੱਕ ਬਿਨਾਂ ਸਿਕਿਉਰਿਟੀ ਤੋਂ ਕਿਸ ਤਰ੍ਹਾਂ ਕੋਈ ਅੰਦਰ ਆ ਸਕਦਾ?
ਤੁਹਾਡੀ ਬੇਟੀ ਹੁਣ ਅਹ, ਕਿੱਥੇ ਹੈਗੀ ਆ?
ਅੰਦਰ ਆ ਬੇਟੀ ਮੇਰੀ ਸਰ, ਮੈਨੂੰ ਤਾਂ ਉਹਦਾ ਮੂੰਹ ਵੀ ਨਹੀਂ ਵਿਖਾਇਆ ਜੇ।
ਕੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਜੇ ਬਿਨਾਂ ਸਿਕਿਉਰਿਟੀ ਦੇ ਇਹੋ ਜਿਹੇ ਕਾਲਜ ਚੱਲ ਰਹੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਵਾ, ਕੀ ਕਹਿਣਾ ਚਾਹੁੰਦੇ?
ਸਾਰੇ ਇਨਸਾਫ ਚਾਹੀਦਾ ਸਾਨੂੰ।
ਇਹਨਾਂ ਤੇ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।